ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਫਤਿਹ ਦੀ ਫਾਰਮ ਦੇ ਵਿੱਚ। ਦੋਸਤੋ, ਜਿਹੜੀ ਆਪਣੀ ਅੱਜ ਦੀ ਵਿੱਚ ਇਹ ਪਿੰਡ ਕੈਰੋਂ ਤੇ ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਲੱਗਦੀ ਹੈ ਇਸ ਪਿੰਡ ਨੂੰ ਪੱਟੀ। ਅੱਜ ਤੁਹਾਨੂੰ ਜਿਹੜੀਆਂ ਦੋ ਗਾਵਾਂ ਵਿਖਾ ਰਹੇ ਨੇ, ਬਹੁਤ ਸੋਹਣੀਆਂ ਗਾਵਾਂ ਨੇ, ਸੀਲਸਲਾ ਗਾਵਾਂ ਨੇ। ਕੀ ਇਹਨਾਂ ਕਰਮਾਂ ਵਾਲੇ ਡਿਟੇਲ ਹੈ, ਕੀ ਪ੍ਰਾਈਜ਼, ਕੀ ਮਿਲਕ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਸਕੇ। ਤੇ ਆਓ ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ ਕੀ ਇਹਨਾਂ ਦਾ ਰਿਕਾਰਡ।
ਕਿ ਦੂਜਾ ਸੂਆ ਉਹ ਰਾਤ ਦੂਜਾ ਸੂਆ ਆ ਪਰ ਪਰਸੋਂ ਸੂਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ, ਪਰਿਵਾਰ ਠੀਕ ਠਾਕ ਜੀ?
ਹਾਂ, ਕਿਰਪਾ, ਤੁਸੀਂ ਸੁਣਾਓ।
ਕਿਰਪਾ ਜੀ, ਚੜ੍ਹਦੀ ਕਲਾ ਜੀ,
ਹੋਰ ਕਾਲੇ ਸ਼ਾਹ, ਬੱਚੇ ਪਰਿਵਾਰ ਠੀਕ ਆ?
ਸਭ ਚੜ੍ਹਦੀ ਕਲਾ ਵੀਰ ਜੀ।
ਸ਼ੁਕਰ ਹੈ, ਸ਼ੁਕਰ ਹੈ।
ਤੇ ਵੀਰ ਜੀ, ਆਪਣਾ ਐਡਰੈਸ ਬੋਲ ਦਿਓ।
ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ।
ਪਿੰਡ ਕੈਰੋਂ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਹਾਂਜੀ ਹਾਂਜੀ।
ਠੀਕ ਠੀਕ ਹੈ। ਤੇ ਛੋਟੇ ਵੀਰ, ਅੱਜ ਆਪਾਂ ਕਿੰਨੀਆਂ ਗਾਵਾਂ ਕਾਬੂ ਕੀਤੀਆਂ?
ਦੋ।
ਜੋੜਾ ਜੋੜਾ ਕਾਲੇ ਸ਼ਾਹ, ਜੋੜਾ ਗਾਵਾਂ ਦਾ, ਵੱਡੀਆਂ ਦਾ।
ਜੋੜਾ ਜੀ। ਤੇ ਆਹ ਇੱਕ ਨੰਬਰ ਤੇ ਗਾਂ ਕੀ ਟਲੇ ਦੀ?
ਦੂਜਾ ਸੂਆ ਹਲੇ ਦਾ।
ਦੂਜਾ ਸੂਆ।
ਸੂਆ ਦੂਜਾ।
ਹਾਂਜੀ।
ਹਾਂਜੀ।
ਤੇ ਸੂਈ ਕਦੋਂ ਏ?
ਪਰਸੋਂ ਸੂਈ ਹਲੇ।
ਪਰਸੋਂ ਸੂਈ ਆ।
ਪਰਸੋਂ ਸੂਈ ਹੈ। ਦੁੱਧ ਕਿੰਨਾ?
ਪੰਦਰਾਂ ਕਿਲੋ ਹੈਗਾ।
ਦੁੱਧ ਦੋਸਤੋ ਪੰਦਰਾਂ ਸੋਲਾਂ ਲੀਟਰ ਦੁੱਧ ਤਿਆਰ ਆ ਤੇ ਨਿੱਖੜਵਾਂ ਥਣ ਤੇ ਭਾਰਾ ਲੇਵਾ ਬਿਲਕੁਲ।
ਪੰਦਰਾਂ ਸੋਲਾਂ ਕਿਲੋ ਬੌਲਾ।
ਤੇ ਤੁਹਾਨੂੰ ਖੋਲ ਕੇ ਦਿਖਾਉਣੇ ਆ। ਖੋਲੋ ਜੀ ਵੀਰ ਜੀ। ਵਰਤਾਰ ਸਿੰਘ ਕੈਰੋਂ ਜੀ ਖੋਲ ਰਹੇ ਨੇ। ਤੋਰੋ ਜੀ। ਲਓ ਵੀ ਦੋਸਤੋ, ਐਚ ਐਫ ਜਰਸੀ ਕ੍ਰਾਸ ਤੇ ਥਣ ਲੇਵਾ ਬਾਕਮਾਲ ਹੈ, ਟਾਈਟ ਆਰਡਰ, ਭਾਰਾ ਬਿਲਕੁਲ। ਥਣ ਲੇਵਾ ਤੁਹਾਡੇ ਸਾਹਮਣੇ ਜੀ। ਇਹ ਤੋਂ ਥੋੜੀ ਧੁੱਪ ਪੈਂਦੀ ਹੈ।
ਇਹਦੇ ਕਾਲੇ ਸ਼ਾਹ ਡੇਅਰੀ ਆ ਕਿ ਕੁੜੀ ਅੰਮ੍ਰਿਤਸਰ ਵਾਲੀ ਡੇਅਰੀ ਆ ਜਾਂ ਕਾਹਦੀ ਆ?
ਮੈਂ ਬੁਲਬੁਲ ਦਾ ਬੱਚਾ ਕੇ ਬਾਡੀ ਸਟਰਕਚਰ ਦਾ ਗਾਂ ਦਾ ਬਹੁਤ ਪਿਆਰਾ। ਤੇ ਸੂਆ ਕਿੰਨਵਾਂ ਦਾ?
ਸੂਆ ਦੂਜਾ।
ਸੂਆ ਤੀਜਾ, ਤੀਜਾ ਸੂਆ।
ਤੀਜਾ, ਤੀਜਾ ਹੀ ਲਾ ਲਾ ਤੂੰ। ਹਾਂ।
ਦੋਸਤੋ, ਥਣ ਆਰਡਰ ਵੇਖੋ ਇਹਦਾ ਤੇ ਉਹ ਤੁਹਾਨੂੰ ਬੱਚਾ ਵਿਖਾ ਦਿੰਦੇ ਹਾਂ।
ਪੀੜੀ ਦੇ ਪਾਵਿਆਂ ਅੱਗੇ ਥਾਣਿਆਂ ਦੇ।
ਆਹ ਡੱਬਾ ਬੱਚਾ।
ਦੋਸਤੋ, ਆਹ ਡੱਬਾ ਵੱਛਾ ਜੀ, ਬਿਲਕੁਲ ਤਾਜ਼ੀ ਸੂਈ ਜੇ ਤੇ ਨਾੜੂ ਬਿਲਕੁਲ ਕੱਚਾ ਜੇ। ਠੀਕ ਠੀਕ। ਬਾਈ ਕਹਿੰਦਾ ਕਿ ਪੀੜ੍ਹੀ ਦੇ ਪਾਵੇ ਵਰਗੇ ਥਣ ਦੇ ਤੇ ਨਿਖੜਵਾਂ ਥਣ ਆ, ਹੈਵੀ ਬਾਡੀ weight ਆ, ਉੱਚਾ ਲੰਮਾ ਕੱਦ ਕਾਠ, ਭਾਰੀ ਜੁੱਸੇ ਦੀ ਮਾਲਕ ਆ।
ਪਾਣੀ ਨਹੀਂ ਪੀਓ, ਬੜੀ ਸੁੱਕੀ ਤੂੜੀ ਖਾਂਦੀਆਂ ਏ। ਹੂੰ।
ਤੇ ਵੀਰ ਜੀ, ਮੁੱਲ ਕੀ ਕਰਦੇ ਆ ਪਤਾ?
ਵੱਡੀ ਵੱਛੀ, ਵੱਡੀ ਹੈ।
ਮੁੱਲ
ਮੁੱਲ ਨਾ ਉਹ ਸਤਨਾਮ ਸੋਨੀ ਆ ਇੱਥੇ, ਉਹੋ ਹੀ ਕਰੂਗਾ ਮੁੱਲ, ਫੋਨ ਤੇ ਹੋ ਜਾਊਗਾ।
ਮੁੱਲ ਦੋਸਤੋ ਫੋਨ ਤੇ ਹੋਊਗਾ ਜੀ।
ਹਾਂ, ਨੰਬਰ ਦੇ ਦੇਣੇ ਆ ਤੇ ਫੋਨ ਆਪੇ ਹੋ ਜਾਣਾ।
ਲੈ ਆਓ, ਬੰਦ ਹੋਵੇ। ਠੀਕ ਠੀਕ ਹੈ।
ਮੰਨ ਲਓ ਜੀ।
ਨੰਬਰ ਆਪਾਂ ਤੁਹਾਨੂੰ ਦੇ ਦਿੰਦੇ ਬਾਅਦ ਚ। ਬੰਦ ਬੰਦ ਕੋਈ ਨਹੀਂ।
ਕਿਲਾ ਕੁੜੀ ਇਹ ਪਾਣੀ ਪੀਣਾ ਉਹਨੇ।
ਪਾਣੀ ਤੁਸੀਂ ਝਾਈ ਮਾਰੀ, ਪਾਣੀ ਪੀਣਾ ਉਹਨੇ।
ਸੇਵਾ ਹੀ ਨਹੀਂ।
ਬਹੁਤ ਸਾਈਡ ਤੇ ਮਾੜਾ ਜਿਹਾ। ਦੋਸਤੋ, ਇੱਕ ਵਾਰ ਫਿਰ ਵੇਖ ਲਓ ਥਣ ਲੇਵਾ।
ਬੰਨ ਜਾਂਦਾ, ਆਪ ਤੁਰਿਆ ਫਿਰਦਾ ਰਹਿੰਦਾ। ਸੇਵਾ।
ਤੇ ਥਣ ਥੁਣ ਚਾਰੇ ਬਰਾਬਰ ਹੈ ਵੀਰ ਜੀ?
ਮੈਂ ਨਾ ਇਹ ਬੰਬੀ ਵਰਗੂ ਚੱਲਦੇ ਹੈਗੇ।
ਠੀਕ ਹੈ, ਬੰਬੀ ਨੂੰ ਧਾਰ ਜਾਂਦੀ ਹੈ ਵੀਰ ਕੇ ਨੂੰ। ਠੀਕ ਹੈ, ਪ੍ਰਤਾਪ ਸਿੰਘ ਜੀ, ਬੰਦ ਉਹਨੂੰ।
ਲਓ ਜੀ ਲਓ, ਬੰਨ ਦਿੱਤੀ ਜੇ। ਚੱਡਾ ਵੇ ਤੂੰ ਕਾਲੇ ਤੇ ਚੱਡਾ ਲੋੜਿਆਂ ਨੇ।
ਲਓ ਵੀ। ਥਣ ਲੇਵਾ ਵੇਖੋ, ਪਾ ਕਮਾਲ, ਟਾਈਟ ਤੇ ਭਾਰਾ ਆਰਡਰ ਹੈ।
ਨਾ ਕਿਸੇ ਪਾਉ ਨੂੰ ਲੱਗਦਾ।
ਠੀਕ ਠੀਕ ਹੈ।
ਹਾਂ।
ਤੇ ਵੀਰ ਜੀ, ਆਹ ਦੋ ਨੰਬਰ ਤੇ ਗਾਂ ਵਾ?
ਇਹ ਵੀ ਦੂਜਾ ਸੂਆ।
ਦੂਜਾ ਸੂਆ।
ਆ ਦੂਜਾ ਸੂਆ ਬੱਚੀ।
ਤੇ ਦੁੱਧ ਕਿੰਨਾ?
ਦੁੱਧ ਤੇਰਾਂ ਕਿਲੋ ਬੋਲਾ ਇਹਦੇ ਕੋਲ ਵੀ ਆਵੇ ਨਾੜੂ ਕਿੱਲਾ ਨਾਲ।
ਤੇਰਾਂ ਕਿਲੋ ਬੋਲਾ।
ਹਾਂ।
ਠੀਕ ਆ, ਤੇ ਮੁੱਲ ਇਹਦਾ ਫੋਨ ਤੇ ਕਰਨਾ?
ਮੁੱਲ ਇਹਦਾ ਵੀ ਫੋਨ ਤੇ ਕਰਾਂਗੇ, ਉਹਨਾਂ ਸਤਨਾਮ ਤੋਂ ਇੱਥੇ ਨਹੀਂਗਾ।
ਠੀਕ ਠੀਕ ਆ।
ਜਾ ਕਿਤੇ ਤੇ ਆਪਾਂ ਨੂੰ ਮੁੱਲ ਬਾਰੇ ਪਤਾ।
ਖੋਲੋ ਖੋਲੋ ਫਿਰ, ਤੋਰੋ ਇਹਨੂੰ।
ਆਹੋ।
ਤੋਰੋ ਤੋਰੋ।
ਤਦ ਕਰਕੇ ਫਿਰ ਵੀਰ ਕੋ ਆਂਦਾ ਮੈਂ ਉਹ ਕਰ।
ਠੀਕ। ਠੀਕ। ਲਓ ਵੀ ਦੋਸਤੋ, ਇਹਦਾ ਵੀ ਟਾਈਟ ਅੱਡ ਦਾ ਨਿਖੜਵਾ ਥਣ ਜੇ, ਥਣ ਜੇ ਭਾਰੀ ਗੈਪ ਆ। ਉੱਚਾ ਲੰਮਾ ਕੱਦ ਕਾਠ, ਬਾਡੀ ਸਟਰਕਚਰ ਬਹੁਤ ਪਿਆਰਾ ਤੇ ਫੇਸ ਕੁਆਲਿਟੀ ਦੋਵਾਂ ਦੀ ਬਹੁਤ ਪਿਆਰੀ ਜੀ। ਤੇ ਕਿ ਧਿਆਨ ਨਾਲ, ਧਿਆਨ ਨਾਲ। ਤੋਰ ਚਾਲ ਬਿਲਕੁਲ ਸੋਹਣੀ, ਨਿਖੜਵਾ ਤੇ ਟਾਈਟ ਆਰਡਰ ਆ। ਤੇ ਬੱਚਾ ਕਿਹੜਾ ਇਹਦਾ ਮਗਰ?
ਬੱਚਾ ਆਵੇ।
ਬੱਚਾ ਦੋਸਤੋ ਆ ਜੇ ਇਹਦਾ ਵੀ ਬਿਲਕੁਲ ਗਿੱਲਾ ਨਾੜੂ ਹੈ, ਤਾਜੀ ਸੂਈ ਜੇ।
ਮੈਨੂੰ ਤੇ ਇਹ ਵੀ ਨਹੀਂ ਪਤਾ ਬੱਚੀ।
ਵੱਛੀ, ਵੱਛੀ ਹੈ।
ਬੱਚੀ ਆ।
ਵੱਛੀ ਜੇ। ਔਰ ਮਤਲਬ ਬਿਲਕੁਲ ਦੋਵੇਂ ਤਾਜ਼ੀਆਂ ਸੂਈਆਂ ਵਹਿੜਾਂ ਨੇ।
ਠੰਡੀ ਧੀਰੀ ਆ।
ਠੰਡੀ ਧੀਰੀ। ਬੰਦ ਹੋ ਗਈ।
ਭਾ ਮਿੱਠੇ।
ਪਤਾ ਤੇ ਕੋਈ ਕਹਿਣਾ ਇਹਦੇ ਬਾਰੇ ਕੁਝ?
ਮਿੱਠੇ ਮਿੱਠੇ ਭਾ।
ਮਿੱਠੇ ਭਾ।
ਹਾਂ, ਦੁੱਧ ਵਾਲੀ, ਦੁੱਧ ਵਾਲੀ ਬਰੀਕੜ ਬੱਚੀ ਪੂਰੀ।
ਠੀਕ ਆ, ਠੀਕ ਆ ਜੀ, ਆ ਜਾਓ ਫਿਰ।
ਆਪੇ ਸਤਨਾਮ ਸੋ ਕਰ ਲੂਗਾ ਮੁੱਲ।
ਓਕੇ, ਧੰਨਵਾਦ ਜੀ। ਤੇ ਫੋਨ ਨੰਬਰ ਆਪਾਂ ਬੋਲਿਆ ਆਪਾਂ?
ਫੋਨ ਨੰਬਰ ਦੱਸ ਪੁੱਤ।
ਚੁਰਾਨਵੇਂ ਛੇ ਪਚਵੰਜਾ।
ਚੁਰਾਨਵੇਂ ਛੇ?
ਮੈਨੂੰ ਤੇ ਨਾ ਬੋਲਣਾ ਨਹੀਂ ਆਉਂਦਾ ਕਾਲੇ ਸ਼ਾਹ, ਨੰਬਰ ਨਾ ਕੁੜੀਆ ਚ।
ਨਹੀਂ ਨਹੀਂ, ਚੁਰਾਨਵੇਂ ਛੇ।
ਚੁਰਾਨਵੇਂ ਛੇ ਪਚਵੰਜਾ।
ਅੱਛਾ।
ਉਨਾਹਠ ਨੌ ਛਪੰਜਾ।
ਉਨਾਹਠ ਨੌ ਛਪੰਜਾ।
ਨੌ ਛਪੰਜਾ।
ਇੱਕ ਵਾਰ ਫੇਰ ਬੋਲ ਦਿਓ।
ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ।
ਇੱਕ ਵਾਰ ਫੇਰ ਨੰਬਰ ਬੋਲ ਦਿਓ ਮਾੜਾ ਜਿਹਾ। ਠੀਕ ਠੀਕ, ਓਕੇ।
ਲੋਕ ਤਾਂ।